19 ਅਕਤੂਬਰ 2018 ਨੂੰ ਅੰਮ੍ਰਿਤਸਰ ਦੇ ਜੋੜਾ ਫਾਟਕ ਰੇਲਵੇ ਟਰੈਕ ਨੇੜੇ ਦੁਸਹਿਰੇ ਦੇ ਸਮਾਗਮ ਦੌਰਾਨ ਇੱਕ ਦਰਦਨਾਕ ਹਾਦਸਾ ਵਾਪਰਿਆ ਸੀ। ਰਾਵਣ ਦੇ ਪੁਤਲੇ ਨੂੰ ਸਾੜਨ ਸਮੇਂ ਬੇਖਬਰ ਲੋਕ ਟਰੈਕ ਤੇ ਖੜੇ ਸਨ। ਇਸ ਦੌਰਾਨ ਤੇਜ਼ ਰਫ਼ਤਾਰ ਰੇਲ ਗੱਡੀ ਆਉਣ ਨਾਲ ਦਰਜਨਾਂ ਲੋਕਾਂ ਦੀ ਜਾਨ ਗਈ, ਕਈ ਜ਼ਖਮੀ ਹੋਏ ਸਨ। ਇਸ ਭਿਆਨਕ ਹਾਦਸੇ ਵਿੱਚ ਦਲਬੀਰ ਸਿੰਘ, ਜੋ ਅਮਰੀਕਾ ਤੋਂ ਆਪਣੇ ਪਰਿਵਾਰ ਨੂੰ ਮਿਲਣ ਆਇਆ ਸੀ, ਲੋਕਾਂ ਨੂੰ ਬਚਾਉਣ ਲਈ ਟਰੈਕ ਵੱਲ ਦੌੜਿਆ ਤੇ ਉਸਨੇ ਕਈਆਂ ਨੂੰ ਧੱਕਾ ਦੇ ਕੇ ਉਹਨਾਂ ਦੀ ਜਾਨ ਬਚਾਈ ਸੀ ਤੇ ਖੁਦ ਇਸ ਹਾਦਸੇ ਦੀ ਲਪੇਟ ਵਿੱਚ ਆ ਗਿਆ ਸੀ। ਦਲਬੀਰ ਸਿੰਘ ਦੀ ਕੁਰਬਾਨੀ ਹਮੇਸ਼ਾ ਯਾਦ ਰਹੇਗੀ, ਕਿਉਂਕਿ ਉਸਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਰਾਂ ਦੀ ਜਾਨ ਬਚਾਉਣ ਲਈ ਜ਼ਿੰਦਗੀ ਨਿਛਾਵਰ ਕਰ ਦਿੱਤੀ ਸੀ ਤੇ ਇਸ ਹਾਦਸੇ ਤੋਂ ਬਾਅਦ ਦਲਵੀਰ ਸਿੰਘ ਨੂੰ ਲੋਕਾਂ ਵੱਲੋਂ ਅਸਲ ਹੀਰੋ ਦੇ ਤੌਰ ਤੇ ਯਾਦ ਕੀਤਾ ਜਾਂਦਾ ਹੈ।
ਜੀ, ਮੇਰਾ ਨਾਮ ਸਵਰਨ ਕੌਰ। ਰੇਲ ਹਾਦਸਾ ਹੋਇਆ ਸੀ। ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸਰਕਾਰ ਸਾਡੇ ਜੀਆਂ ਬਾਰੇ ਸੋਚੇ। ਅਸੀਂ ਕਿੰਨਾ ਆਪਣਾ ਪਾਲਣ ਪੋਸ਼ਣ ਕਰੀਏ ਤੇ ਸਾਡਾ ਘਰ ਦਾ ਗੁਜ਼ਾਰੇ ਹੋਣ। ਸਾਡਾ ਗੁਜ਼ਾਰਾ ਕੁਛ ਨਹੀਂ ਹੋਇਆ, ਨਾ ਹੀ ਪੰਜਾਬ ਗੌਰਮੈਂਟ ਨੇ ਸਾਡੀ ਨਾਲ ਮਦਦ ਨਹੀਂ ਕੀਤੀ। ਸਾਨੂੰ ਕਹਿੰਦੇ ਵੀ ਤੁਸੀਂ ਕਾਗਜ਼ ਲਿਆਓ ਬੱਚੇ ਦੇ, ਜਮ੍ਹਾਂ ਕਰਾ ਦਿਓ। ਅਸੀਂ ਜਮ੍ਹਾਂ ਕਰਾ ਦਿੱਤੇ ਆ। ਅਸੀਂ ਦੱਸੋ ਕਿੱਥੋਂ ਹਲਫੀਆ ਬਿਆਨ ਲਿਆਈਏ? ਜਿਹੜੀਆਂ ਨੋਵਾਂ ਘਰੋਂ ਨਿਕਲ ਗਈਆਂ, ਚਲੀਆਂ ਗਈਆਂ ਏ, ਅਸੀਂ ਕਿੰਨਾ ਉਹਨਾਂ ਕਿੱਥੇ ਆਣਾ ਸਾਡੀਆਂ ਮੱਤਾਂ ਕਰਨਾ? ਸਾਨੂੰ ਕਿਹੜੋ ਆਣ ਕੇ ਪੁੱਛਣਾ ਉਹਨਾਂ ਨੇ? ਜਿਹੜੇ ਸਾਡਾ ਮੇਰਾ ਬੇਟਾ ਛੋਟਾ ਸੀ ਦਲਬੀਰ ਸਿੰਘ, ਉਹ ਹੀ ਪੂਰਾ ਹੋਇਆ ਹੈ, ਲੋਕਾਂ ਦੀਆਂ ਜਾਨਾਂ ਬਚਾਉਂਦਾ ਬਚਾਉਂਦਾ। ਸਾਨੂੰ ਕਿੰਨਾ ਸਰਕਾਰ ਮਦਦ ਕਰੇ, ਸਾਡੇ ਵਾਸਤੇ ਕਾਲਾ ਦਿਨ ਆ ਅੱਜ ਦਾ। ਸਰਕਾਰਾਂ ਵੱਲੋਂ ਮਦਦ ਵੇਖੋ ਜੀ, ਮੈਂ ਉਹਦੀ ਕਿੰਨਾ ਮੇਰੀ ਜਿਹੜੀ ਨੂੰਹ ਸੀ ਨਾ, ਉਹਨੂੰ ਦਿੱਤੀ ਗਈ ਹੈ। ਜਿਹੜੇ ਬਾਹਰੋਂ ਆਏ ਆ ਮਤਾਂ ਵਾਲੇ, ਉਹਨਾਂ ਨੇ ਉਹਨੂੰ ਦਿੱਤੀ ਹੈ ਮਦਦ। ਹੈ ਨੌਕਰੀਆਂ, ਜਿਹੜੇ ਨੌਕਰੀਆਂ ਲੈ ਕੇ ਕਰਦੇ ਪਏ ਆ, ਉਹ ਤੇ ਆਪਣੇ ਠੱਠ ਬਾਠ ਵਿੱਚ ਆ ਤੇ ਅਸੀਂ ਕਾਹਦੀ ਠੱਠ ਬਾਠ ਚ ਆ? ਸਾਡੀ ਤੇ ਰੋਟੀ ਵੀ ਹਰਾਮ ਹੋ ਗਈ ਹੈ। ਸਾਨੂੰ ਯਾਦਾਂ ਆਉਂਦੀਆਂ, ਸਾਡਾ ਪੁੱਤਰ ਹੁੰਦਾ ਸੀ, ਸਾਨੂੰ ਆਹ ਕੁਛ ਲਿਆ ਕੇ ਦਿੰਦਾ ਸੀ ਦਿਨ ਦਿਹਾੜੇ 'ਚ, ਸਾਨੂੰ ਸਭ ਕੁਝ ਕਰਦਾ ਸੀ। ਸਾਡਾ ਮਤਲਬ ਸਾਰਾ ਹੀ ਮੁੱਕ ਗਿਆ। ਹਾਂਜੀ, ਉਹ ਕਿੰਨਾ ਮੈਂ ਰਾਮਲੀਲਾ ਚ ਰੋਲ ਸਾਰੇ ਕਰਦਾ ਸੀ।
19 ਅਕਤੂਬਰ 2018 ਨੂੰ ਅੰਮ੍ਰਿਤਸਰ ਦੇ ਜੋੜਾ ਫਾਟਕ ਰੇਲਵੇ ਟਰੈਕ ਨੇੜੇ ਦੁਸਹਿਰੇ ਦੇ ਸਮਾਗਮ ਦੌਰਾਨ ਇੱਕ ਦਰਦਨਾਕ ਹਾਦਸਾ ਵਾਪਰਿਆ ਸੀ। ਰਾਵਣ ਦੇ ਪੁਤਲੇ ਨੂੰ ਸਾੜਨ ਸਮੇਂ ਬੇਖਬਰ ਲੋਕ ਟਰੈਕ ਤੇ ਖੜੇ ਸਨ। ਇਸ ਦੌਰਾਨ ਤੇਜ਼ ਰਫ਼ਤਾਰ ਰੇਲ ਗੱਡੀ ਆਉਣ ਨਾਲ ਦਰਜਨਾਂ ਲੋਕਾਂ ਦੀ ਜਾਨ ਗਈ, ਕਈ ਜ਼ਖਮੀ ਹੋਏ ਸਨ। ਇਸ ਭਿਆਨਕ ਹਾਦਸੇ ਵਿੱਚ ਦਲਬੀਰ ਸਿੰਘ, ਜੋ ਅਮਰੀਕਾ ਤੋਂ ਆਪਣੇ ਪਰਿਵਾਰ ਨੂੰ ਮਿਲਣ ਆਇਆ ਸੀ, ਲੋਕਾਂ ਨੂੰ ਬਚਾਉਣ ਲਈ ਟਰੈਕ ਵੱਲ ਦੌੜਿਆ ਤੇ ਉਸਨੇ ਕਈਆਂ ਨੂੰ ਧੱਕਾ ਦੇ ਕੇ ਉਹਨਾਂ ਦੀ ਜਾਨ ਬਚਾਈ ਸੀ ਤੇ ਖੁਦ ਇਸ ਹਾਦਸੇ ਦੀ ਲਪੇਟ ਵਿੱਚ ਆ ਗਿਆ ਸੀ। ਦਲਬੀਰ ਸਿੰਘ ਦੀ ਕੁਰਬਾਨੀ ਹਮੇਸ਼ਾ ਯਾਦ ਰਹੇਗੀ, ਕਿਉਂਕਿ ਉਸਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਰਾਂ ਦੀ ਜਾਨ ਬਚਾਉਣ ਲਈ ਜ਼ਿੰਦਗੀ ਨਿਛਾਵਰ ਕਰ ਦਿੱਤੀ ਸੀ ਤੇ ਇਸ ਹਾਦਸੇ ਤੋਂ ਬਾਅਦ ਦਲਵੀਰ ਸਿੰਘ ਨੂੰ ਲੋਕਾਂ ਵੱਲੋਂ ਅਸਲ ਹੀਰੋ ਦੇ ਤੌਰ ਤੇ ਯਾਦ ਕੀਤਾ ਜਾਂਦਾ ਹੈ।
ਜੀ, ਮੇਰਾ ਨਾਮ ਸਵਰਨ ਕੌਰ। ਰੇਲ ਹਾਦਸਾ ਹੋਇਆ ਸੀ। ਅਸੀਂ ਇਹੀ ਕਹਿਣਾ ਚਾਹਾਂਗੇ ਵੀ ਸਰਕਾਰ ਸਾਡੇ ਜੀਆਂ ਬਾਰੇ ਸੋਚੇ, ਅਸੀਂ ਕਿੰਨਾ ਆਪਣਾ ਪਾਲਣ ਪੋਸ਼ਣ ਕਰੀਏ ਤੇ ਸਾਡਾ ਘਰ ਦਾ ਗੁਜ਼ਾਰੇ ਹੋਣ। ਸਾਡਾ ਗੁਜ਼ਾਰਾ ਕੁਛ ਨਹੀਂ ਹੋਇਆ, ਨਾ ਹੀ ਪੰਜਾਬ ਗੌਰਮੈਂਟ ਨੇ ਸਾਡੀ ਨਾਲ ਮਦਦ ਨਹੀਂ ਕੀਤੀ। ਸਾਨੂੰ ਕਹਿੰਦੇ ਵੀ ਤੁਸੀਂ ਕਾਗਜ਼ ਲਿਆਓ ਬੱਚੇ ਦੇ, ਜਮ੍ਹਾਂ ਕਰਾ ਦਿਓ। ਅਸੀਂ ਜਮ੍ਹਾਂ ਕਰਾ ਦਿੱਤੇ ਆ। ਅਸੀਂ ਦੱਸੋ ਕਿੱਥੋਂ ਹਲਫੀਆ ਬਿਆਨ ਲਿਆਈ ਹੈ? ਜਿਹੜੀਆਂ ਨੋਵਾਂ ਘਰੋਂ ਨਿਕਲ ਗਈਆਂ, ਚਲੀਆਂ ਗਈਆਂ ਏ, ਅਸੀਂ ਕਿੰਨਾ ਉਹਨਾਂ ਕਿੱਥੇ ਆਣਾ ਸਾਡੀਆਂ ਮੱਤਾਂ ਕਰਨ? ਸਾਨੂੰ ਕਿਹੜੋ ਆਣ ਕੇ ਪੁੱਛਣਾ ਉਹਨਾਂ ਨੇ? ਜਿਹੜੇ ਮੇਰਾ ਬੇਟਾ ਛੋਟਾ ਸੀ ਦਲਬੀਰ ਸਿੰਘ, ਉਹ ਹੀ ਪੂਰਾ ਹੋਇਆ ਹੈ, ਲੋਕਾਂ ਦੀਆਂ ਜਾਨਾਂ ਬਚਾਉਂਦਾ ਬਚਾਉਂਦਾ। ਸਾਨੂੰ ਕਿੰਨਾ ਸਰਕਾਰ ਮਦਦ ਕਰੇ, ਸਾਡੇ ਵਾਸਤੇ ਕਾਲਾ ਦਿਨ ਆ ਅੱਜ ਦਾ। ਸਰਕਾਰਾਂ ਵੱਲੋਂ ਮਦਦ ਵੇਖੋ ਜੀ, ਮੈਂ ਉਹਦੀ ਕਿੰਨਾ ਮੇਰੀ ਜਿਹੜੀ ਨੂੰਹ ਸੀ ਨਾ, ਉਹਨੂੰ ਦਿੱਤੀ ਗਈ ਹੈ। ਜਿਹੜੇ ਬਾਹਰੋਂ ਆਏ ਆ ਮਤਾਂ ਵਾਲੇ, ਉਹਨਾਂ ਨੇ ਉਹਨੂੰ ਦਿੱਤੀ ਹੈ ਮਦਦ। ਹੈ ਨੌਕਰੀਆਂ, ਜਿਹੜੇ ਨੌਕਰੀਆਂ ਲੈ ਕੇ ਕਰਦੇ ਪਏ ਆ, ਉਹ ਤੇ ਆਪਣੇ ਠੱਠ ਬਾਠ ਵਿੱਚ ਆ, ਤੇ ਅਸੀਂ ਕਾਹਦੀ ਠੱਠ ਬਾਠ ਚ ਆ? ਸਾਡੀ ਤੇ ਰੋਟੀ ਵੀ ਹਰਾਮ ਹੋ ਗਈ ਹੈ। ਸਾਨੂੰ ਯਾਦਾਂ ਆਉਂਦੀਆਂ, ਸਾਡਾ ਪੁੱਤਰ ਹੁੰਦਾ ਸੀ, ਸਾਨੂੰ ਆਹ ਕੁਛ ਲਿਆ ਕੇ ਦਿੰਦਾ ਸੀ ਦਿਨ ਦਿਹਾੜੇ 'ਚ, ਸਾਨੂੰ ਸਭ ਕੁਝ ਕਰਦਾ ਸੀ। ਸਾਡਾ ਮਤਲਬ ਸਾਰਾ ਹੀ ਮੁੱਕ ਗਿਆ। ਹਾਂਜੀ, ਉਹ ਕਿੰਨਾ ਮੈਂ ਰਾਮਲੀਲਾ ਚ ਰੋਲ ਸਾਰੇ ਕਰਦਾ ਸੀ।